ਹਾਂਜੀ ਬੇਟੇ, ਅੱਜ ਆਪਾਂ ਸਵਾਲ ਕਰਨਾ ਵਾ। ਕੱਲ੍ਹ ਆਪਾਂ ਕੀਤਾ ਸੀ ਸਵਾਲ, ਸੈੱਟ ਸਕੁਏਅਰ ਦੀ ਸਹਾਇਤਾ ਨਾਲ ਛੇ ਭੁਜ ਬਣਾਓ। ਇਹੀ ਕੀਤਾ ਸੀ ਨਾ ਆਪਾਂ ਸਵਾਲ, AB ਰੇਖਾ ਤੇ ਸੈੱਟ ਸਕੁਏਅਰ ਦੀ ਸਹਾਇਤਾ ਨਾਲ ਸਮ ਛੇ ਭੁਜ ਬਣਾਓ। ਠੀਕ ਆ, ਇਹ ਸੀ ਪ੍ਰਸ਼ਨ ਨੰਬਰ 3। ਅੱਜ ਆਪਣੇ ਕੋਲੇ ਪ੍ਰਸ਼ਨ ਨੰਬਰ ਹੈਗਾ 2, ਦਿੱਤੀ ਹੋਈ ਰੇਖਾ AB ਤੇ ਸਮ ਛੇ ਭੁਜ ਬਣਾਓ। ਯਾਨੀ ਅੱਜ ਉਹਨਾਂ ਨੇ ਸੈੱਟ ਸਕੁਏਅਰ ਦੀ ਸਹਾਇਤਾ ਨਾਲ ਨਹੀਂ ਕਿਹਾ। ਸਾਡੇ ਕੋਲੇ ਜਮਾਤ ਅੱਠਵੀਂ ਦਾ ਬਹੁਭੁਜ ਦਾ ਸਵਾਲ ਆ। ਕਿਹੜਾ ਵਾ? ਪ੍ਰਸ਼ਨ ਨੰਬਰ 2। ਪ੍ਰਸ਼ਨ ਨੰਬਰ 2। ਰਕਮ ਕੀ ਆ? ਦਿੱਤੀ ਹੋਈ ਰੇਖਾ AB ਤੇ ਸਮ ਛੇ ਭੁਜ ਬਣਾਓ। ਠੀਕ ਆ, ਆਪਣੇ ਕੋਲ ਰਕਮ ਦਿੱਤੀ ਹੋਈ ਹੈ, ਸਮ ਛੇ ਭੁਜ ਬਣਾਉਣੀ ਆ। ਉਸੇ ਤਰੀਕੇ ਨਾਲ ਆਪਾਂ ਰਫ ਬਣਾ ਲਈਏ ਛੇ ਭੁਜਾਵਾਂ, A B C D E F, ਯਾਨੀ ਹਰ ਭੁਜਾ ਜਿਹੜੀ ਆ ਇਹ ਆਪਣੀ ਬਰਾਬਰ ਬਣ ਜਾਏਗੀ। ਚਲੋ ਜੇ ਆਪਾਂ 4 ਸੈਂਟੀਮੀਟਰ ਲੈ ਲਈਏ ਤਾਂ ਸਾਰੀਆਂ ਭੁਜਾਵਾਂ 4-4 ਸੈਂਟੀਮੀਟਰ ਆਪਾਂ ਲਵਾਂਗੇ। ਠੀਕ ਹੈ, ਹੁਣ ਕੀ ਕਰਨਾ ਆਪਾਂ, ਸਭ ਤੋਂ ਪਹਿਲੇ ਨੰਬਰ ਤੇ ਸਕੇਲ ਲੈ ਕੇ 4 ਸੈਂਟੀਮੀਟਰ ਨਾਪ ਲੈ ਲਓ। 4 ਸੈਂਟੀਮੀਟਰ ਲੈ ਲਓ, 3 ਸੈਂਟੀਮੀਟਰ ਲੈ ਲਓ। ਠੀਕ ਆ, ਇਹ ਦੇਖ ਲਓ ਵੀ ਤੁਹਾਡੀ ਕਾਪੀ ਤੇ ਆਰਾਮ ਨਾਲ ਉਹ ਚੀਜ਼ ਬਣ ਜਾਵੇ, ਹੈ ਨਾ। ਹੁਣ ਆਪਾਂ ਲੈ ਲਈ AB line 3 centimetre ਲੈ ਲਈ। ਠੀਕ ਆ, ਹੁਣ ਆਪਾਂ 3 ਸੈਂਟੀਮੀਟਰ ਲੈ ਲਿਆ। ਇਸ ਤੋਂ ਬਾਅਦ B ਬਿੰਦੂ ਤੇ ਪ੍ਰਕਾਰ ਰੱਖੋ, A ਜਿੰਨੀ ਪ੍ਰਕਾਰ ਖੋਲੋ, ਚਾਪ ਲਾਓ।
ਇਹ ਬਿੰਦੂ ਤੇ ਪ੍ਰਕਾਰ ਰੱਖੋ, B ਜਿੰਨੀ ਪ੍ਰਕਾਰ ਖੋਲ ਕੇ ਚਾਪ ਲਾਓ। ਇਹ ਡਾਟਡ ਲਾਉਣੀ ਆ ਆਪਾਂ ਚਾਪ, ਠੀਕ ਹੈ, ਇਸ ਗੱਲ ਦਾ ਧਿਆਨ ਰੱਖਿਓ। ਹੁਣ ਇਹ ਆਪਣੇ ਕੋਲੇ ਆ ਗਿਆ O ਬਿੰਦੂ, O ਬਿੰਦੂ ਆ ਗਿਆ, ਠੀਕ ਹੈ। ਹੁਣ ਇਸ O ਬਿੰਦੂ ਤੇ ਪ੍ਰਕਾਰ ਰੱਖੋ, ਇਸ O ਬਿੰਦੂ ਤੇ ਪ੍ਰਕਾਰ ਰੱਖ ਲਈ, ਪ੍ਰਕਾਰ ਰੱਖ ਕੇ ਜਿੰਨੀ ਪ੍ਰਕਾਰ ਖੋਲ ਕੇ ਚੱਕਰ ਲਾ ਦਿਓ, ਅਰਧ ਚੱਕਰ, ਠੀਕ ਆ। ਡਾਟਡ ਲਾਉਣਾ ਇਹ ਵੀ, ਡਾਟ ਛੋਟੇ ਛੋਟੇ ਲਾਉਣੇ ਆ। ਹੁਣ ਜਿੰਨੀ ਸਾਡੇ ਕੋਲ AB ਭੁਜਾ, ਠੀਕ ਆ, ਜਿੰਨੀ AB ਭੁਜਾ ਉਨੀ ਹੀ ਆਪਾਂ ਇਸ B ਬਿੰਦੂ ਤੇ ਇੱਧਰ ਕੱਟ ਲੈਣੀ ਆ, ਇਹ B ਬਿੰਦੂ ਤੋਂ ਅੱਗੇ ਕੱਟ ਲੈਣੀ ਆ, ਇੱਧਰ A ਬਿੰਦੂ ਤੋਂ ਕੱਟ ਲੈਣੀ ਆ ਔਰ ਫਿਰ ਇੱਧਰ ਚਾਪ ਕੱਟ ਲੈਣੀ, ਠੀਕ ਹੈ। ਹੁਣ ਤੁਸੀਂ ਦੇਖੋ ਇਹ ਬਿੰਦੂ C ਆ ਗਿਆ, ਇਹ ਬਿੰਦੂ D, ਇਹ ਬਿੰਦੂ E, ਇਹ ਬਿੰਦੂ F, ਠੀਕ ਆ। ਹੁਣ ਇਹਨਾਂ ਨੂੰ ਤੁਸੀਂ ਆਪਸ ਵਿੱਚ ਮਿਲਾ ਦੇਵੋ।
ਠੀਕ ਆ, ਮਿਲਾ ਦਿੱਤਾ। ਹੁਣ ਇਹ 3 ਸੈਂਟੀਮੀਟਰ ਭੁਜਾ, ਇਹ ਵੀ ਆਪਣੀ 3 ਸੈਂਟੀਮੀਟਰ ਭੁਜਾ, 3 ਸੈਂਟੀਮੀਟਰ, 3 ਸੈਂਟੀਮੀਟਰ, 3 ਸੈਂਟੀਮੀਟਰ, 3 ਸੈਂਟੀਮੀਟਰ। ਠੀਕ ਆ, ਆਪਾਂ ਕੀ ਕੀਤਾ? AB ਭੁਜਾ ਲਈ 3 ਸੈਂਟੀਮੀਟਰ, A ਤੇ ਪ੍ਰਕਾਰ ਰੱਖੀ, B ਜਿੰਨੀ ਪ੍ਰਕਾਰ ਖੋਲ੍ਹ ਕੇ ਚਾਪ ਲਾਤੀ, B ਤੇ ਪ੍ਰਕਾਰ ਰੱਖੀ, A ਜਿੰਨੀ ਚਾਪ ਲਾਤੀ। ਇਹ O ਬਿੰਦੂ ਤੇ ਚਾਪਾਂ ਕੱਟ ਗਈਆਂ। O ਤੇ ਪ੍ਰਕਾਰ ਰੱਖੋ, A ਜਿੰਨੀ ਪ੍ਰਕਾਰ ਖੋਲ੍ਹ ਕੇ ਅਰਧ ਚੱਕਰ ਲਾ ਦਿਓ। AB ਦੇ ਬਰਾਬਰ ਉਸ ਚੱਕਰ ਦੇ ਉੱਤੇ, ਅਰਧ ਚੱਕਰ ਦੇ ਉੱਪਰ ਚਾਪਾਂ ਕੱਟ ਲਓ ਤੇ ਉਹਨਾਂ ਨੂੰ ਮਿਲਾ ਦੇਵੋ। ਇਸ ਤਰ੍ਹਾਂ ਸਾਡੇ ਕੋਲੇ ਦਿੱਤੀ ਰੇਖਾ AB ਤੇ ਸਮ 6 ਭੁਜ ਬਣ ਗਈ। ਕੱਲ੍ਹ ਆਪਾਂ ਸੈੱਟ ਸਕੁਏਅਰ ਨਾਲ ਬਣਾਈ ਆ, ਅੱਜ ਆਪਾਂ ਸਮ 6 ਭੁਜ ਬਣਾਈ ਆ ਪ੍ਰਕਾਰ ਦੇ ਨਾਲ। ਠੀਕ ਆ, ਇਹਨੂੰ ਆਪਣੀਆਂ ਕਾਪੀਆਂ ਤੇ ਬਣਾ ਕੇ ਦੇਖੋ, ਹੁਣੇ ਬਣਾ ਕੇ ਦੇਖੋ। Thank you ਬੇਟੇ।